ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ, THE PUNJAB TALKS ਦੇ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਰਾਹੀਂ ਵੇਖ ਅਤੇ ਸੁਣ ਰਹੇ ਹੋ। ਇਹਨਾਂ ਸਾਰੇ ਮਾਧਿਅਮ ਜ਼ਰੀਏ ਜੁੜੇ ਅਤੇ ਅੱਗੇ ਜਾ ਕੇ ਜੁੜਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਅਗਾਊਂ ਤੌਰ ਤੇ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ ਬਹੁਤ-ਬਹੁਤ ਸਵਾਗਤ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ। ਗੱਲਬਾਤ ਜਿਹਦੇ ਵਿੱਚ ਮੁੱਖ ਤੌਰ ਤੇ ਜ਼ਿਕਰ ਕਰਾਂਗੇ ਪੰਜਾਬੀ ਸੱਭਿਆਚਾਰ ਦਾ, ਵਿਰਾਸਤ ਦਾ ਅਤੇ ਪੰਜਾਬੀ ਜੀਵਨ ਜਾਚ ਦਾ, ਕਿਉਂਕਿ ਵੈਸੇ ਤਾਂ ਇਹ ਵਿਸ਼ਾ ਸਾਰਾ ਸਾਲ ਸੁਰਖੀਆਂ ਵਿੱਚ ਰਹਿ ਸਕਦਾ ਹੈ, ਇਹ ਪੰਜਾਬੀਆਂ ਦੇ ਨਾਲ ਜੁੜਦਾ ਵਿਸ਼ਾ ਆ, ਪਰ ਇਸ ਸਮੇਂ ਇਸ ਦੀ ਗੱਲ ਇਸ ਕਰਕੇ ਵੀ ਕਰਨੀ ਬਣਦੀ ਹੈ ਕਿਉਂਕਿ ਬਹੁਤ ਸਾਰੇ ਪਿਛਲੇ ਦਿਨਾਂ ਦੇ ਘਟਨਾਕ੍ਰਮ ਵੀ ਅਜਿਹੇ ਸੁਰਖੀਆਂ ਵਿੱਚ ਆਏ ਜਿਨ੍ਹਾਂ ਸਦਕਾ ਪੰਜਾਬੀ ਵਿਰਾਸਤ ਦੀ ਤੇ ਸੱਭਿਆਚਾਰ ਦੀ ਗੱਲ ਕਰਨੀ ਜ਼ਰੂਰੀ ਹੋ ਜਾਂਦੀ ਹੈ। ਇਹ ਇੱਕ ਬਹੁਤ ਵੱਡਾ ਵਿਸ਼ਾ ਹੈ। ਪੰਜਾਬੀ ਦੁਨੀਆ ਦੇ ਜਿਹੜੇ ਵੀ ਕੋਨੇ ਵਿੱਚ ਵਸਦੇ ਹੋਣ, ਉਹਨਾਂ ਦੇ ਨਾਲ ਤਾਲੁਕ ਰੱਖਦਾ ਆ ਇਹ ਵਿਸ਼ਾ, ਪੰਜਾਬੀਅਤ ਦਾ ਇਹ ਵਿਸ਼ਾ ਆ। ਸੋ ਇਸ ਵਿਸ਼ੇ ਬਾਰੇ ਗੱਲ ਕਰਨੀ ਜ਼ਰੂਰੀ ਹੈ ਤੇ ਇਸੇ ਗੱਲ ਨੂੰ ਕਰ ਰਹੇ ਹਾਂ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਇਸ ਤੋਂ ਇਲਾਵਾ ਇਸੇ ਵਿਸ਼ੇ ਨਾਲ ਜੁੜਦੇ ਕਈ ਹੋਰ ਪਹਿਲੂਆਂ ਨੂੰ, ਗਾਇਕਾਂ ਕਲਾਕਾਰਾਂ ਵਾਲੇ ਪਹਿਲੂਆਂ ਨੂੰ ਵੀ ਛੋਹਾਂਗੇ ਅੱਜ ਦੀ ਹੀ ਇਸੇ ਗੱਲਬਾਤ ਵਿੱਚ ਥੋੜ੍ਹਾ ਅੱਗੇ ਜਾ ਕੇ। ਤੇ ਇਸ ਦੇ ਨਾਲ ਨਾਲ ਇਸ ਵੇਲੇ ਦੇ ਕਈ ਚਲੰਤ ਮਾਮਲਿਆਂ ਬਾਰੇ ਵੀ ਗੱਲ ਕਰਾਂਗੇ। ਸੂਬੇ, ਦੇਸ਼ ਅਤੇ ਦੁਨੀਆ ਨਾਲ ਸੰਬੰਧਿਤ ਤਾਜ਼ਾ ਵਿਸ਼ਿਆਂ ਦੀ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ ਦੀ ਹੀ ਇਸੇ ਗੱਲਬਾਤ ਵਿੱਚ ਥੋੜ੍ਹਾ ਅੱਗੇ ਜਾ ਕੇ। ਸੋ ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ। ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਇਸੇ ਤਰ੍ਹਾਂ ਜੁੜੇ ਰਹੋ। ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਹੋਰਨਾਂ ਦੇ ਨਾਲ ਸਾਂਝਾ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਤੇ ਇਸੇ ਤਰ੍ਹਾਂ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਮੈਂਟਸ ਦੇ ਰਾਹੀਂ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਵਿਸ਼ਿਆਂ ਸੰਬੰਧੀ, ਤੁਹਾਡਾ ਕੀ ਕਹਿਣਾ ਹੈ, ਪੰਜਾਬੀ ਸੱਭਿਆਚਾਰ, ਵਿਰਾਸਤ, ਵਿਰਸੇ ਬਾਰੇ ਤੁਹਾਡਾ ਕੀ ਮੰਨਣਾ ਹੈ, ਇਸ ਵੇਲੇ ਕੀ ਸਥਿਤੀ ਹੈ, ਇਹਦੇ ਵਿੱਚ ਕਿਵੇਂ ਨਿਘਾਰ ਆਇਆ, ਕੀ ਸੁਧਾਰ ਕੀਤੇ ਜਾਣ ਦੀ ਲੋੜ ਹੈ। ਤੁਹਾਡਾ ਇਸ ਬਾਰੇ ਜੋ ਵੀ ਮੰਨਣਾ ਹੈ ਤੁਸੀਂ ਉਸ ਨੂੰ ਕਮੈਂਟਸ ਰਾਹੀਂ ਲਿਖ ਕੇ ਸਾਡੇ ਤੱਕ ਪਹੁੰਚਦਾ ਕਰ ਸਕਦੇ ਹੋ। ਫੇਸਬੁੱਕ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਤੁਸੀਂ ਕਮੈਂਟਸ ਰਾਹੀਂ ਆਪਣੀ ਹਾਜ਼ਰੀ ਲਵਾ ਸਕਦੇ ਹੋ। ਹੁਣ ਪਿਛਲੇ ਦਿਨਾਂ ਦੌਰਾਨ ਤੁਸੀਂ ਵੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਫੀ ਇਤਰਾਜ਼ ਕੀਤਾ ਗਿਆ ਕਿ ਸ਼੍ਰੀਨਗਰ ਵਿਖੇ ਭਾਸ਼ਾ ਵਿਭਾਗ ਵੱਲੋਂ ਜੋ ਸਮਾਗਮ ਕਰਵਾਇਆ ਗਿਆ ਸੀ, ਨੌਵੇਂ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਜੋ ਸਮਾਗਮ ਕਰਵਾਇਆ ਗਿਆ, ਉਸ ਵਿੱਚ ਕਿਵੇਂ ਦੀਆਂ ਪੇਸ਼ਕਾਰੀਆਂ ਹੋਈਆਂ ਤੇ ਕਿਵੇਂ ਦਾ ਵਿਵਾਦ ਹੋਇਆ। ਬੇਸ਼ੱਕ ਉਹਦੇ ਨਾਲ ਸੰਬੰਧਿਤ ਕਈ ਸ਼ਖਸੀਅਤਾਂ ਨੇ ਮਾਫੀ ਮੰਗ ਲਈ, ਪਰ ਇੱਕ ਵਾਰ ਫਿਰ ਇਹ ਮਾਮਲਾ ਸੁਰਖੀਆਂ ਵਿੱਚ ਆ ਗਿਆ ਕਿ ਸੱਭਿਆਚਾਰ ਦੇ ਨਾਂ ਉੱਤੇ ਤੇ ਕਲਾਕਾਰੀ ਵਿਰਸੇ ਦੇ ਨਾਂ ਉੱਤੇ ਕਈ ਵਾਰ ਗੱਲ ਵਿਵਾਦਾਂ ਵਾਲੇ ਬੰਨੇ ਨੂੰ ਤੁਰ ਪੈਂਦੀ ਹੈ। ਹੁਣ ਸਾਨੂੰ ਵੇਖਣਾ ਪੈਣਾ ਹੈ ਕਿ ਜੋ ਪੰਜਾਬੀ ਸੱਭਿਆਚਾਰ ਆ, ਪੰਜਾਬੀ ਵਿਰਾਸਤ ਆ, ਕੀ ਇਹ ਸਿਰਫ ਨੱਚਣ ਗਾਉਣ ਤੱਕ ਹੀ ਸੀਮਿਤ ਆ? ਕਿਉਂਕਿ ਅਜਿਹੀ ਇੱਕ ਧਾਰਨਾ ਜਿਹੀ ਬਣਾ ਦਿੱਤੀ ਗਈ ਹੈ ਕਿ ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕਰਨਾ ਜਾਂ ਪੰਜਾਬੀ ਵਿਰਾਸਤ ਦੀ ਗੱਲ ਕਰਨੀ ਹੈ ਤਾਂ ਨੱਚਦੇ ਟੱਪਦੇ ਵਿਖਾਉਣਾ ਜ਼ਰੂਰੀ ਹੈ। ਬਹੁਤ ਸਾਰੇ ਗਾਇਕਾਂ ਵੱਲੋਂ, ਕਲਾਕਾਰਾਂ ਵੱਲੋਂ ਵੀ ਅਕਸਰ ਅਜਿਹਾ ਕਹਿ ਦਿੱਤਾ ਜਾਂਦਾ ਹੈ। ਬਹੁਤ ਵੱਡਾ ਸਵਾਲ ਹੈ ਇਹ ਕਿ ਪੰਜਾਬੀ ਸੱਭਿਆਚਾਰ, ਵਿਰਾਸਤ, ਜੀਵਨ ਜਾਚ ਹੈ ਕੀ? ਪੰਜਾਬੀਆਂ ਦਾ ਇੱਕ ਅਕਸ ਬਣਾ ਦਿੱਤਾ ਗਿਆ ਹੈ ਕਿ ਨੱਚਣ ਟੱਪਣ ਵਾਲੇ ਲੋਕ ਆ, ਜਾਂ ਜਿਹਨੂੰ ਨੱਚਣਾ ਟੱਪਣਾ ਨਹੀਂ ਆਉਂਦਾ ਉਹ ਪੰਜਾਬੀ ਨਹੀਂ, ਉਹਨੂੰ ਪੰਜਾਬੀ ਸੱਭਿਆਚਾਰ ਦਾ ਨਹੀਂ ਪਤਾ। ਤੁਸੀਂ ਇਸ ਵੇਲੇ ਪੰਜਾਬ ਦੇ ਕਿਸੇ ਵੀ ਸਕੂਲ 'ਚ ਚਲ ਜਾਓ, ਕਿਸੇ ਵੀ ਕਾਲਜ ਵਿੱਚ ਚਲ ਜਾਓ, ਕਿਸੇ ਵੀ ਵਿੱਦਿਅਕ ਅਦਾਰੇ 'ਚ ਚਲ ਜਾਓ ਅਤੇ ਬੱਚਿਆਂ ਨੂੰ ਜੇਕਰ ਤੁਸੀਂ ਪੁੱਛੋ ਕਿ ਪੰਜਾਬੀ ਸੱਭਿਆਚਾਰ ਕੀ ਹੁੰਦੀ ਹੈ ਜਾਂ ਵਿਰਾਸਤ ਕੀ ਹੈ, ਪੰਜਾਬੀ ਵਿਰਸਾ ਕੀ ਹੈ, ਉਹਨਾਂ ਨੂੰ ਜੇ ਪਤਾ ਹੋਊਗਾ ਥੋੜ੍ਹਾ ਬਹੁਤਾ ਤਾਂ ਇੰਨਾ ਕੁ ਦੱਸਣਗੇ ਕਿ ਗਿੱਧਾ, ਭੰਗੜਾ, ਲੁੱਡੀਆਂ ਇਹੀ ਪੰਜਾਬੀ ਸੱਭਿਆਚਾਰ ਆ। ਜਦ ਕਿ ਅਸਲ 'ਚ ਇਹ ਚੀਜ਼ਾਂ ਸੱਭਿਆਚਾਰ ਦਾ ਹਿੱਸਾ ਹੋ ਸਕਦੀਆਂ, ਪਰ ਸੱਭਿਆਚਾਰ ਦੀ ਪਰਿਭਾਸ਼ਾ ਨਹੀਂ ਹੋ ਸਕਦੀਆਂ। ਪਰ ਇੱਦਾਂ ਬਣਾ ਦਿੱਤਾ ਗਿਆ, ਬੱਚਿਆਂ ਦੇ ਮਨਾਂ ਵਿੱਚ ਵੀ ਇਹ ਗੱਲ ਬਿਠਾ ਦਿੱਤੀ ਗਈ ਹੈ। ਤੁਸੀਂ ਬੱਚਿਆਂ ਦੀ ਛੱਡੋ, ਵੱਡੀ ਉਮਰ ਦੇ ਲੋਕ ਵੀ ਇਸੇ ਸੋਚ ਤੱਕ ਸੀਮਤ ਹੋ ਕੇ ਰਹਿ ਗਏ ਆ। ਗਿੱਧੇ ਅਤੇ ਭੰਗੜੇ ਨੂੰ ਪੰਜਾਬੀ ਵਿਰਾਸਤ, ਪੰਜਾਬੀ ਸੱਭਿਆਚਾਰ ਦਾ ਪ੍ਰਗਟਾਵਾ ਕਰਨ ਵਾਲੇ ਸਾਧਨ ਬਣਾ ਦਿੱਤਾ ਗਿਆ ਕਿ ਇਹੀ ਹੈ ਸੱਭਿਆਚਾਰ, ਨੱਚਣਾ ਟੱਪਣਾ। ਤੇ ਗੱਲ ਵਿੱਦਿਅਕ ਅਦਾਰਿਆਂ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ। ਜਦਕਿ ਪੰਜਾਬੀ ਸੱਭਿਆਚਾਰ, ਵਿਰਾਸਤ, ਵਿਰਸੇ ਵਿੱਚ ਕੁਰਬਾਨੀਆਂ ਵੀ ਆ, ਸ਼ਹਾਦਤਾਂ ਵੀ ਆ, ਸਿਰੜ ਦੀਆਂ ਸੰਕਲਪ, ਬਹੁਤ ਸਾਰੀਆਂ ਮਿਸਾਲਾਂ ਨੇ, ਅਜਿਹੀਆਂ ਮਿਸਾਲਾਂ ਜਿਨ੍ਹਾਂ ਦੀ ਦੁਨੀਆ 'ਚ ਕਿਤੇ ਹੋਰ ਉਦਾਹਰਨ ਨਹੀਂ ਮਿਲਦੀ। ਇਹੋ ਜਿਹੀਆਂ ਚੀਜ਼ਾਂ ਵੀ ਅੰਕਿਤ ਨੇ ਸਾਡੇ ਪੰਜਾਬ ਦੇ ਇਤਿਹਾਸ ਵਿੱਚ, ਪੰਜਾਬੀ ਸੱਭਿਆਚਾਰ ਵਿੱਚ। ਯੋਧਿਆਂ ਦੀ ਮਾਰਸ਼ਲ ਕੌਮ ਜਿਹਨੂੰ ਕਹਿੰਦੇ ਆ, ਉਹ ਪੰਜਾਬੀ ਸਿੱਖ ਕੌਮ ਦੀ ਵੀ ਜੇਕਰ ਗੱਲ ਕਰ ਲਈਏ ਤਾਂ ਤੁਸੀਂ ਇਤਿਹਾਸ ਫਰੋਲ ਕੇ ਵੇਖੋ ਕਿੰਨੀਆਂ ਸ਼ਹਾਦਤਾਂ ਨੇ। ਦੇਸ਼ ਦੀ ਆਜ਼ਾਦੀ ਲਈ ਸੰਘਰਸ਼ ਹੋਇਆ, ਲੰਮੀ ਲਹਿਰ ਚੱਲੀ, ਉਹਦੇ ਵਿੱਚ ਕਿੰਨਾ ਵੱਡਾ ਯੋਗਦਾਨ ਪੰਜਾਬੀਆਂ ਦਾ।
ਪਰ ਉਸ ਪਹਿਲੂ ਨੂੰ ਕਦੇ ਉਜਾਗਰ ਨਹੀਂ ਕੀਤਾ ਜਾਂਦਾ। ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਦੀਆਂ ਆਜ਼ਾਦੀ ਦੀ ਲਹਿਰ ਵਿੱਚ, ਉਸ ਦਾ ਬਹੁਤ ਘੱਟ ਜ਼ਿਕਰ ਹੁੰਦਾ ਹੈ। ਪਰ ਜਦੋਂ ਵੀ ਗੱਲ ਹੁੰਦੀ ਹੈ ਇਤਿਹਾਸ ਦੀ, ਰਵਾਇਤਾਂ ਦੀ, ਸੱਭਿਆਚਾਰ ਦੀ, ਤਾਂ ਸਿਰਫ ਨੱਚਣ ਟੱਪਣ ਇੱਥੋਂ ਤੱਕ ਹੀ ਸੀਮਿਤ ਕਰ ਦਿੱਤਾ ਜਾਂਦਾ ਪੰਜਾਬ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ। ਇਸ ਸੋਚ ਤੋਂ ਉੱਪਰ ਉੱਠਣ ਦੀ ਲੋੜ ਆ। ਬਹੁਤ ਸਾਰੀਆਂ ਹੋਰ ਮਿਸਾਲਾਂ ਵੀ ਤੁਸੀਂ ਵੇਖ ਸਕਦੇ ਹੋ। ਵਿੱਦਿਅਕ ਅਦਾਰਿਆਂ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ, ਉਹਦੇ ਵਿੱਚ ਜਦੋਂ ਵੀ ਪੰਜਾਬੀਅਤ ਦੀ ਗੱਲ ਕਰਨੀ ਹੁੰਦੀ ਹੈ, ਪੰਜਾਬੀ ਸੱਭਿਆਚਾਰ ਦੀ ਗੱਲ ਕਰਨੀ ਹੁੰਦੀ ਹੈ, ਤਾਂ ਮੰਗਵੇਂ ਕੱਪੜੇ ਪਵਾ ਦਿੱਤੇ ਜਾਂਦੇ ਆ। ਜੀਨਸ, ਟੀ ਸ਼ਰਟਾਂ ਪਾਉਣ ਵਾਲਿਆਂ ਨੂੰ ਚਾਦਰਾ ਅਤੇ ਕੁਰਤੇ ਪਵਾ ਦਿੱਤੇ ਜਾਂਦੇ ਆ, ਤੁਰਲੇ ਵਾਲੀ ਪੱਗ ਸਿਰ 'ਤੇ ਰੱਖ ਦਿੱਤੀ ਜਾਂਦੀ ਹੈ। ਕਣਕ ਦੇ ਖੇਤ ਵਿੱਚ ਖੜ੍ਹੇ ਹੋ ਕੇ ਦੋ ਚਾਰ ਟਪੂਸੀਆਂ ਮਾਰ ਕੇ ਵਿਸਾਖੀ ਦਾ ਸੁਨੇਹਾ ਦੇ ਕੇ ਇਹਨੂੰ ਪੰਜਾਬੀ ਸੱਭਿਆਚਾਰ, ਬਸ ਇੱਥੋਂ ਤੱਕ। ਫੋਟੋ ਖਿਚਵਾ ਕੇ ਫਿਰ ਉਹਨਾਂ ਨੇ ਆਪਣੇ ਅਸਲੀ ਰੂਪ 'ਚ ਆ ਜਾਣਾ। ਟਾਈਟ ਜੀਨ ਦੀਆਂ ਪੈਂਟਾਂ ਪਾ ਲੈਣੀਆਂ, ਉਹ ਵੀ ਜੋ ਇਸ ਵੇਲੇ ਟਰੈਂਡ 'ਚ ਚੱਲ ਰਹੀਆਂ ਨੇ, ਲੇਟੈਸਟ, ਜਿਹਨਾਂ ਦਾ ਅੱਜ ਕੱਲ੍ਹ ਰੁਝਾਨ ਹੈ, ਟੌਪ ਪਾ ਲੈਣੇ ਅਤੇ ਆਪਣੇ ਅਸਲੀ ਰੂਪ 'ਚ ਆ ਜਾਣਾ। ਬਸ ਇਹ ਪੰਜਾਬੀ ਸੱਭਿਆਚਾਰ ਇੰਨਾ ਕੁ ਰਹਿ ਗਿਆ ਕਿ ਤਿਆਰ ਹੋ ਕੇ ਦੋ ਚਾਰ ਤਸਵੀਰਾਂ ਖਿਚਾ ਲਈਆਂ ਜਾਂ ਭੰਗੜੇ ਦੀ ਪੇਸ਼ਕਾਰੀ ਕਰ ਲਈ, ਗਿੱਧਾ ਪਾ ਲਿਆ, ਬਾਅਦ 'ਚ ਕੱਪੜੇ ਬਦਲ ਕੇ ਆਪਣੇ ਪੱਛਮੀ ਜਾਂ ਜੋ ਵੀ ਆਮ ਕੱਪੜੇ ਉਹ ਪਾ ਲੈਣੇ। ਇੱਥੋਂ ਤੱਕ ਹੀ ਪੰਜਾਬੀ ਸੱਭਿਆਚਾਰ ਬਣਾ ਕੇ ਰੱਖ ਦਿੱਤਾ ਗਿਆ। ਆਪਾਂ ਵਾਰ-ਵਾਰ ਜ਼ਿਕਰ ਕੀਤਾ ਕਿ bollywood ਫਿਲਮਾਂ ਵਿੱਚ ਪੰਜਾਬੀ ਗਾਣਿਆਂ ਦੀ ਵਰਤੋਂ ਦੇਖ ਕੇ ਅਸੀਂ ਬੜੇ ਖੁਸ਼ ਹੁੰਦੇ ਹਾਂ। ਬਹੁਤ ਸਾਰੇ ਲੋਕ ਕਹਿੰਦੇ ਕਿ bollywood ਵਿੱਚ ਪੰਜਾਬੀ ਦੀ ਬਹੁਤ ਬੱਲੇ ਬੱਲੇ ਆ, ਪੰਜਾਬੀ ਗਾਣਿਆਂ ਤੋਂ ਬਿਨਾਂ bollywood ਦੀਆਂ ਫਿਲਮਾਂ ਨਹੀਂ ਬਣਦੀਆਂ। ਬਹੁਤ ਲੋਕ ਇਹਦੇ ਉੱਪਰ ਮਾਣ ਕਰਨ ਲੱਗ ਪਏ ਆ। ਇਹ ਕੋਈ ਮਾਣ ਕਰਨ ਵਾਲੀ ਗੱਲ ਨਹੀਂ। bollywood ਵਾਲੇ ਪੰਜਾਬੀ ਦੀ ਸੇਵਾ ਨਹੀਂ ਕਰ ਰਹੇ ਜਾਂ ਪੰਜਾਬੀ ਨੂੰ ਮਾਣ ਨਹੀਂ ਦਵਾ ਰਹੇ ਪੰਜਾਬੀ ਗਾਣੇ ਲੈ ਕੇ, ਉਹ ਪੰਜਾਬੀ ਨੂੰ ਵਰਤ ਰਹੇ ਆ, ਕਿਉਂਕਿ ਇਹ ਇੱਕ ਅਜਿਹੀ ਭਾਸ਼ਾ ਆ ਜਾਂ ਪੰਜਾਬੀ ਲੋਕ ਗੀਤ ਜਾਂ ਪੰਜਾਬੀ ਲੋਕ ਸਾਜ਼, ਇਹ ਅਜਿਹੇ ਸਾਜ਼ ਨੇ, ਅਜਿਹੇ ਸਾਧਨ ਨੇ ਜੋ ਆਮ ਜਿਹੇ ਗਾਣੇ ਵਿੱਚ ਵੀ ਜਾਨ ਪਾ ਦਿੰਦੇ ਆ। ਇਹਨਾਂ ਤੋਂ ਬਿਨਾਂ ਸੰਗੀਤ ਅਧੂਰਾ ਆ ਅਤੇ bollywood ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਚੁੱਕਾ, ਉਹਨਾਂ ਦੀ ਵਰਤੋਂ ਕਰ ਰਿਹਾ, ਇਹਨਾਂ ਦੀ ਵਰਤੋਂ ਕਰਕੇ ਪੈਸੇ ਕਮਾ ਰਿਹਾ, ਆਪਣੀਆਂ ਫਿਲਮਾਂ, ਆਪਣੇ ਗਾਣੇ, ਆਪਣੇ ਸੰਗੀਤ ਨੂੰ ਹਿੱਟ ਕਰਾ ਰਿਹਾ। ਸੋ bollywood ਵਰਤ ਰਿਹਾ ਪੰਜਾਬੀ ਨੂੰ, ਪੰਜਾਬੀ ਨੂੰ ਕੋਈ ਮਾਣ ਨਹੀਂ ਦੇ ਰਿਹਾ, ਉਹ ਬੋਲੀ ਨੂੰ ਵਰਤ ਕੇ ਪੈਸੇ ਕਮਾ ਰਿਹਾ ਹੈ। ਪੰਜਾਬੀ ਸੱਭਿਆਚਾਰ ਨੂੰ ਵਿਖਾ ਕੇ, ਪੰਜਾਬੀ ਵਿਰਾਸਤ ਨੂੰ ਵਿਖਾ ਕੇ, ਸਾਡੇ ਲੋਕ ਸਾਜ਼ ਜਿਹੜੇ ਨੇ ਉਹਨਾਂ ਨੂੰ ਵਰਤ ਕੇ ਫਿਲਮਾਂ ਵਾਲਿਆਂ ਨੇ ਪੈਸੇ ਕਮਾਏ ਆ। ਹੋਰ ਇਸ ਤੋਂ ਵੱਧ ਉਹਨਾਂ ਨੂੰ ਕੋਈ ਲਗਾਅ ਨਹੀਂ ਪੰਜਾਬੀ ਬੋਲੀ ਦੇ ਨਾਲ।
ਇਸ ਲਈ ਆਪਾਂ ਵੇਖਦੇ ਕਿ ਕੋਈ ਵੀ ਫਿਲਮ ਹੈ, ਉਹਦਾ ਭਾਵੇਂ ਪੰਜਾਬੀ ਜਾਂ ਪੰਜਾਬ ਦੇ ਨਾਲ ਦੂਰ ਦੂਰ ਤੱਕ ਕੋਈ ਲੈਣ ਦੇਣਾ ਨਹੀਂ ਹੁੰਦਾ, ਪਰ ਉਹ 'ਚ ਗਾਣਾ ਅਤੇ ਸਾਜ਼ ਪੰਜਾਬੀ ਜ਼ਰੂਰ ਵਰਤ ਲਏ ਜਾਂਦੇ, ਕਿਉਂਕਿ ਸਾਡਾ ਸੱਭਿਆਚਾਰ ਜਿਹੜਾ ਆ, ਉਹਦੀਆਂ ਜੋ ਇਹ ਵੰਨਗੀਆਂ ਆ, ਉਹ ਇੰਨੀਆਂ ਮਹਾਨ ਆ, ਇੰਨੀਆਂ ਦਮਦਾਰ ਆ ਕਿ ਉਹਨਾਂ ਦੀ ਵਰਤੋਂ ਅਗਲੇ ਕਰਦੇ ਆ ਅਤੇ ਕਰਕੇ ਉਹ 'ਚੋਂ ਪੈਸਾ ਕਮਾ ਰਹੇ ਆ। ਪੰਜਾਬੀ ਜੀਵਨ ਜਾਚ ਅਤੇ ਵਿਰਾਸਤ ਨੂੰ ਵੀ ਇਸੇ ਤਰ੍ਹਾਂ ਵਿਖਾ ਕੇ ਉਹਨਾਂ ਵੱਲੋਂ ਇਸ ਦਾ ਲਾਹਾ ਲਿਆ ਜਾਂਦਾ ਰਿਹਾ ਹੈ। ਇਹ ਚੀਜ਼ ਹੁਣ ਦੀ ਨਹੀਂ ਹੋ ਰਹੀ, ਕਾਫੀ ਸਮੇਂ ਤੋਂ ਹੋ ਰਹੀ ਹੈ, ਪਰ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਪੈਣਾ ਹੈ ਕਿ ਅਸੀਂ ਅਸਲ ਵਿਸ਼ੇ ਵੱਲ ਧਿਆਨ ਦਈਏ ਕਿ ਸਾਡਾ ਅਸਲ ਵਿਰਸਾ ਹੈ ਕੀ, ਅਸਲ ਸੱਭਿਆਚਾਰ ਹੈ ਕੀ, ਬੋਲੀ ਨਾਲ ਜੁੜੀਏ, ਸਾਡੇ ਜੋ ਰਵਾਇਤੀ ਜੋ ਮੇਲੇ ਆ, ਦਿਨ ਤਿਉਹਾਰ ਆ, ਉਹ ਮੂਲ ਰੂਪ ਵਿੱਚ ਕਿਸ ਤਰ੍ਹਾਂ ਮਨਾਏ ਜਾਂਦੇ ਸੀ, ਉਸੇ ਤਰ੍ਹਾਂ ਮਨਾਉਣ ਵੱਲ ਵਧੀਏ। ਬਹੁਤ ਸਾਰੇ ਲੋਕੀ ਕਹਿਣਗੇ ਕਿ ਹੁਣ ਤਾਂ ਆਧੁਨਿਕ ਜ਼ਮਾਨਾ ਆ, ਹੁਣ ਉਸ ਤਰੀਕੇ ਨਾਲ ਜ਼ਿੰਦਗੀ ਨਹੀਂ ਜੀਵੀ ਜਾ ਸਕਦੀ। ਇਹ ਉਹੀ ਆਧੁਨਿਕ ਜ਼ਮਾਨਾ ਹੈ ਜਿਹਨੇ ਬਿਮਾਰੀਆਂ ਦਿੱਤੀਆਂ, ਤਰ੍ਹਾਂ ਤਰ੍ਹਾਂ ਦੇ ਰੋਗ ਲਾਤੇ ਆ। ਲੋਕੀ ਮੁੜ ਪਿਛਲੇ ਜ਼ਮਾਨੇ ਵੱਲ ਹੋਣ ਦੀ ਸੋਚ ਰਹੇ ਆ। ਸਾਈਕਲ ਚਲਾਉਣੇ ਸ਼ੁਰੂ ਕਰਤੇ ਲੋਕਾਂ ਨੇ ਦੁਬਾਰਾ, ਘਰਾਂ 'ਚ ਘੜੇ ਰੱਖਣੇ ਸ਼ੁਰੂ ਕਰ ਦਿੱਤੇ, ਘੜੇ ਦਾ ਪਾਣੀ ਪੀਣਾ ਸ਼ੁਰੂ ਕਰ ਦਿੱਤਾ, ਤਾਂਬੇ ਦੇ ਬਰਤਨ ਉਹਨਾਂ ਦੀ ਵਰਤੋਂ ਸ਼ੁਰੂ ਹੋ ਰਹੀ ਹੈ ਹੌਲੀ ਹੌਲੀ ਸਹੀ। ਸੋ ਕਦੀ ਨਾ ਕਦੀ ਮੋੜਾ ਪੈਂਦਾ, ਪਰ ਸਭ ਤੋਂ ਜ਼ਿਆਦਾ ਇਸ ਬੰਨੇ ਧਿਆਨ ਦੇਣ ਦੀ ਲੋੜ ਹੈ ਕਿ ਪੰਜਾਬੀ ਸੱਭਿਆਚਾਰ ਵਿਰਾਸਤ ਦੀ ਜਦੋਂ ਗੱਲ ਹੁੰਦੀ ਤਾਂ ਇਹਦੇ ਅਸਲ ਅਰਥ ਸਮਝੇ ਜਾਣ। ਅਤੇ ਜਦੋਂ ਗੱਲ ਪੰਜਾਬੀ ਸੱਭਿਆਚਾਰ ਦੀ ਹੋਣੀ ਹੈ ਤਾਂ ਸਿੱਖ ਵਿਰਾਸਤ ਅਤੇ ਸਿੱਖ ਇਤਿਹਾਸ ਨੂੰ ਇਸ ਤੋਂ ਅੱਡ ਕਰਕੇ ਨਹੀਂ ਵੇਖਿਆ ਜਾ ਸਕਦਾ। ਇਹ ਚੀਜ਼ ਵੀ ਸਾਨੂੰ ਮੰਨਣੀ ਪੈਣੀ ਹੈ, ਸਮਝਣੀ ਪੈਣੀ ਹੈ, ਕਿਉਂਕਿ ਬਹੁਤ ਵੱਡਾ ਰੋਲ ਆ ਗੁਰੂ ਸਾਹਿਬਾਨ ਵੱਲੋਂ ਦਿੱਤੀਆਂ ਸਿੱਖਿਆਵਾਂ ਦਾ, ਕੁਰਬਾਨੀਆਂ ਦਾ ਜੋ ਲੰਮਾ ਇਤਿਹਾਸ ਹੈ, ਉਹ ਵੀ ਇਸ ਸੱਭਿਆਚਾਰ ਅਤੇ ਵਿਰਾਸਤ ਵਿੱਚ ਹੀ ਆਵੇਗਾ, ਕਿਉਂਕਿ ਪੰਜਾਬ ਦੀ ਧਰਤੀ ਨਚਾਰਾਂ ਦੀ ਧਰਤੀ ਨਹੀਂ ਅਤੇ ਸ਼ੁਗਲ ਮੇਲਾ ਕਰਨ ਵਾਲਿਆਂ ਦੀ ਧਰਤੀ ਨਹੀਂ, ਇਹ ਬੜੇ ਸੰਜੀਦਾ ਲੋਕਾਂ ਦੀ ਧਰਤੀ ਹੈ ਜਿਹਨੇ ਕੁਰਬਾਨੀਆਂ ਵੀ ਕੀਤੀਆਂ, ਬਹਾਦਰੀ ਦੀਆਂ ਮਿਸਾਲਾਂ ਵੀ ਕਾਇਮ ਕੀਤੀਆਂ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲਵਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਬਹੁਤ ਸਾਰੀਆਂ ਮਿਸਾਲਾਂ ਨੇ, ਬਹੁਤ ਸਾਰੇ ਨਾਂ ਨੇ। ਉਹ ਧਰਤੀ ਨਚਾਰਾਂ ਦੀ ਧਰਤੀ ਬਣਾਈ ਜਾ ਰਹੀ ਹੈ ਮੀਡੀਆ ਵੱਲੋਂ, ਕੁਝ ਸੰਸਥਾਵਾਂ ਵੱਲੋਂ ਵੀ, ਕੁਝ ਵਿਭਾਗਾਂ ਵੱਲੋਂ ਵੀ। ਉੱਤੇ ਧਿਆਨ ਦੇਣ ਦੀ ਲੋੜ ਹੈ ਅਤੇ ਲੋਕਾਂ ਨੂੰ ਇਹ ਚੀਜ਼ ਬੱਚਿਆਂ ਨੂੰ ਸਮਝਾਉਣੀ ਪੈਣੀ ਹੈ ਕਿ ਸਾਡਾ ਸੱਭਿਆਚਾਰ ਬਹੁਤ ਵਿਸ਼ਾਲ ਹੈ, ਇਹਦਾ ਦਾਇਰਾ ਬਹੁਤ ਵੱਡਾ ਹੈ, ਸਿਰਫ ਨੱਚਣ ਗਾਉਣ ਤੱਕ ਸੀਮਤ ਨਹੀਂ, ਭੰਗੜੇ, ਗਿੱਧੇ, ਲੁੱਡੀਆਂ ਪਾਉਣ ਤੱਕ ਸੀਮਤ ਨਹੀਂ। ਪੰਜਾਬੀ ਸੱਭਿਆਚਾਰ ਦੇ ਬਹੁਤ ਵੱਡੇ ਅਰਥ ਨੇ। ਇਹ ਇੱਕ ਜੀਵਨ ਜਾਚ ਹੈ, ਇੱਕ ਮਿਸਾਲੀ ਜੀਵਨ ਜਾਚ ਹੈ ਜਿਸ ਤੋਂ ਸਾਰੀ ਦੁਨੀਆ ਸੇਧ ਲੈ ਸਕਦੀ ਹੈ। ਸਭ ਤੋਂ ਤੰਦਰੁਸਤ, ਸਭ ਤੋਂ ਬਹਾਦਰ ਲੋਕ ਮੰਨੇ ਜਾਂਦੇ ਸੀ ਪੰਜਾਬੀ, ਜੋ ਹੁਣ ਸਿਰਫ ਰੀਲਾਂ 'ਤੇ ਨੱਚਣ ਜੋਗੇ ਕਿਉਂ ਹੋ ਗਏ, ਇਹ ਸਾਨੂੰ ਸੋਚਣਾ ਪੈਣਾ। ਸੋ ਪੰਜਾਬੀਆਂ ਦਾ ਅਕਸ ਤੇ ਪੰਜਾਬੀ ਸੱਭਿਆਚਾਰ ਦੀ ਅਸਲ ਪਰਿਭਾਸ਼ਾ ਆਪ ਵੀ ਸਾਨੂੰ ਸਮਝਣ ਦੀ ਲੋੜ ਹੈ ਤੇ ਦੁਨੀਆ ਨੂੰ ਵੀ ਸਮਝਾਉਣ ਦੀ ਲੋੜ ਹੈ। ਇਹ ਇੱਕ ਬਹੁਤ ਜ਼ਰੂਰੀ ਵਿਸ਼ਾ ਹੈ ਇਸ ਸਮੇਂ ਦਾ, ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜ਼ਿਆਦਾ ਜ਼ਰੂਰੀ ਹੋਵੇਗਾ। ਸੋ ਇਸ ਦੀ ਗੱਲ ਲਗਾਤਾਰ ਕਰਨੀ ਬਣਦੀ ਹੈ। ਇਸ ਵੇਲੇ ਦੇਸ਼ ਦੀ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਚੱਲ ਰਿਹਾ ਹੈ ਤੇ ਇਸ ਸੈਸ਼ਨ ਵਿੱਚ ਕਾਫੀ ਕੁਝ ਹੋ ਰਿਹਾ ਹੈ, ਹੰਗਾਮੇ ਵੀ ਹੋ ਰਹੇ ਨੇ। ਹਮੇਸ਼ਾ ਦੀ ਤਰ੍ਹਾਂ ਪਾਰਲੀਮੈਂਟ ਦਾ ਸੈਸ਼ਨ ਜਦੋਂ ਵੀ ਜੁੜਦਾ ਹੈ ਹੰਗਾਮੇ ਹੁੰਦੇ ਨੇ, ਐਤਕੀ ਵੀ ਹੋ ਰਹੇ ਨੇ, ਇਸ ਵੇਲੇ ਵੀ ਹੋ ਰਹੇ ਨੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹੋ ਰਹੇ ਨੇ। ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸੱਤਾਧਾਰੀ ਧਿਰ ਅਤੇ ਵਿਰੋਧੀ ਧਿਰਾਂ ਦਰਮਿਆਨ ਬੈਠਕ ਵੀ ਹੋਈ ਸੀ, ਗੱਲਬਾਤ ਵੀ ਹੁੰਦੀ ਹੈ ਨੁਕਤਿਆਂ ਸੰਬੰਧੀ, ਜਿਹੜੇ ਮੁੱਦਿਆਂ ਉੱਪਰ ਚਰਚਾ ਹੋਣੀ ਹੈ ਉਹਨਾਂ ਦੀ ਵੀ ਗੱਲ ਹੁੰਦੀ ਹੈ। ਪਰ ਇਸ ਦੇ ਬਾਵਜੂਦ ਆਪਾਂ ਵੇਖਦੇ ਹਾਂ ਕਿ ਹੰਗਾਮੇ ਹਰ ਵਾਰ ਹੁੰਦੇ ਨੇ ਅਤੇ ਇਲਜ਼ਾਮ ਵੀ ਇੱਕ ਦੂਜੇ ਉੱਪਰ ਲੱਗਦਾ ਹੈ ਕਿ ਦੂਜੀ ਧਿਰ ਕਾਰਵਾਈ ਨਹੀਂ ਚੱਲਣ ਦਿੰਦੀ, ਮੁੱਦਿਆਂ ਦੀ ਗੱਲ ਨਹੀਂ ਹੋਣ ਦਿੰਦੀ। ਐਤਕੀ ਵੀ ਰੁਝਾਨ ਆਪਾਂ ਜਾਰੀ ਹੀ ਵੇਖ ਰਹੇ ਹਾਂ। ਦੇਸ਼ ਦੀ ਪਾਰਲੀਮੈਂਟ, ਨਵੀਂ ਇਮਾਰਤ ਵਿੱਚ ਚੱਲ ਰਹੀ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਯਾਨੀ ਕਿ ਬਰਸਾਤ ਰੁੱਤ ਦਾ ਸੈਸ਼ਨ ਇਸ ਵੇਲੇ ਚੱਲ ਰਿਹਾ ਹੈ। ਤੇ ਜਦੋਂ ਸੈਸ਼ਨ ਦੇ ਸ਼ੁਰੂ ਹੋਣ ਦਾ ਐਲਾਨ ਹੋਇਆ ਸੀ ਉਦੋਂ ਹੀ ਲਗਾਤਾਰ ਇਸ ਗੱਲ ਦੀ ਸੰਭਾਵਨਾ ਸੀ ਕਿ ਕਾਫੀ ਹੰਗਾਮਿਆਂ ਭਰਪੂਰ ਹੋਵੇਗਾ ਇਹ ਸੈਸ਼ਨ। ਵੈਸੇ ਵੇਖਿਆ ਜਾਵੇ ਤਾਂ ਸਿਰਫ ਇਹੀ ਸੈਸ਼ਨ ਨਹੀਂ, ਕੋਈ ਵੀ ਸੈਸ਼ਨ ਲੱਗਣਾ ਹੋਵੇ, ਭਾਵੇਂ ਵਿਧਾਨ ਸਭਾ ਹੈ ਜਾਂ ਪਾਰਲੀਮੈਂਟ ਦਾ, ਹੰਗਾਮੇ ਭਰਪੂਰ ਹੋਣ ਦੀ ਆਸ ਹੁੰਦੀ ਹੈ ਤੇ ਐਤਕੀ ਵੀ ਸੀ। ਖਾਸ ਕਰ ਆਪਰੇਸ਼ਨ ਸਿੰਦੂਰ ਦੇ ਮੁੱਦੇ ਉੱਤੇ ਤੇ ਹੋਰ ਇਸ ਵੇਲੇ ਦੇ ਚਲੰਤ ਮਾਮਲੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਵਿਰੋਧੀ ਧਿਰਾਂ ਵੱਲੋਂ ਲਗਾਤਾਰ ਸਵਾਲ ਪੁੱਛੇ ਜਾਣ ਦੀ ਤਿਆਰੀ ਹੋ ਰਹੀ ਸੀ। ਉਹਨਾਂ ਇਸ ਦਾ ਜ਼ਿਕਰ ਵੀ ਕੀਤਾ ਸੀ। ਬਿਹਾਰ ਸੂਬੇ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉੱਥੇ ਵੋਟਰ ਸੂਚੀਆਂ ਦਾ ਮਾਮਲਾ ਵੀ ਸੁਰਖੀਆਂ ਵਿੱਚ ਰਿਹਾ, ਉਸ ਉੱਤੇ ਵੀ ਕਾਫੀ ਗੱਲ ਹੋਣ ਦੀ ਸੰਭਾਵਨਾ ਸੀ। ਤੇ ਜਦੋਂ ਸੈਸ਼ਨ ਸ਼ੁਰੂ ਹੋਇਆ ਤਾਂ ਪਹਿਲੇ ਦਿਨਾਂ ਵਿੱਚ ਹੀ ਕਾਫੀ ਰੌਲਾ ਰੱਪਾ ਪੈਂਦਾ ਨਜ਼ਰ ਆਇਆ। ਤੇ ਇਸ ਤੋਂ ਬਾਅਦ ਫਿਰ ਲਗਾਤਾਰ ਇਸ ਮੁੱਦੇ 'ਤੇ ਗੱਲ ਹੁੰਦੀ ਰਹੀ ਤੇ ਫਿਰ ਗੱਲਬਾਤ ਲਈ ਸਮਾਂ ਵੀ ਨਿਸ਼ਚਿਤ ਕੀਤਾ ਗਿਆ ਉਹਨਾਂ ਮੁੱਦਿਆਂ ਸੰਬੰਧੀ ਜਿਨ੍ਹਾਂ ਨੂੰ ਲੈ ਕੇ ਵਿਰੋਧੀ ਧਿਰ ਵੱਲੋਂ ਆਪਣੀ ਗੱਲ ਉਠਾਈ ਜਾ ਰਹੀ ਸੀ। ਸੋ ਉਸ ਵਿਸ਼ੇ ਉੱਤੇ ਗੱਲ ਹੋਣੀ ਹੌਲੀ-ਹੌਲੀ ਸ਼ੁਰੂ ਹੋਈ ਹੈ। ਇਸ ਦਰਮਿਆਨ ਰਾਜ ਸਭਾ ਵਿੱਚ, ਉੱਪਰਲਾ ਸਦਨ ਜਿਹੜਾ ਆ ਰਾਜ ਸਭਾ, ਉੱਥੇ ਕੁਝ ਸੀਟਾਂ ਖਾਲੀ ਹੋਈਆਂ ਸੀ, ਉਹਨਾਂ ਉੱਤੇ ਨਵੇਂ ਮੈਂਬਰ ਵੀ ਆ ਕੇ ਬਿਰਾਜਮਾਨ ਹੋਏ ਨੇ, ਜਿਨ੍ਹਾਂ ਵਿੱਚ ਦੱਖਣ ਭਾਰਤੀ ਫਿਲਮਾਂ ਦੇ ਮਸ਼ਹੂਰ ਅਦਾਕਾਰ ਕਮਲ ਹਾਸਨ ਜੋ ਕਿ ਰਾਜ ਸਭਾ ਮੈਂਬਰ ਵਜੋਂ ਹੁਣ ਆਏ ਨੇ, ਉਹਨਾਂ ਦੀ ਵੀ ਆਮਦ ਹੋਈ ਹੈ। ਤੇ ਇਸੇ ਤਰ੍ਹਾਂ ਤਿੰਨ ਹੋਰ ਸੀਟਾਂ ਜਿਹੜੀਆਂ ਨੇ ਉਹ ਭਰੀਆਂ ਗਈਆਂ ਨੇ। ਪੰਜਾਬ ਤੋਂ ਜਿਹੜੀ ਰਾਜ ਸਭਾ ਦੀ ਸੀਟ ਹੈ ਉਹਦੇ ਉੱਪਰ ਫਿਲਹਾਲ ਹਾਲੇ ਕਾਫੀ ਕੁਝ ਆਉਣ ਵਾਲੇ ਦਿਨਾਂ ਦੌਰਾਨ ਸਪਸ਼ਟ ਹੋਣ ਦੀ ਸੰਭਾਵਨਾ ਹੈ।
ਫਿਲਹਾਲ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਚੱਲ ਰਿਹਾ ਹੈ। ਮੌਨਸੂਨ ਭਾਵੇਂ ਇੰਨਾ ਵਿਖਾਈ ਨਹੀਂ ਦੇ ਰਿਹਾ, ਪਰ ਮੌਨਸੂਨ ਸੈਸ਼ਨ ਦੇ ਵਿੱਚ ਕਾਫੀ ਕੁਝ ਹੋ ਰਿਹਾ ਹੈ, ਕਾਫੀ ਉੱਥੇ ਹਲਚਲ ਨਜ਼ਰ ਆ ਰਹੀ ਹੈ ਤੇ ਮੌਨਸੂਨ ਸੈਸ਼ਨ ਵਿੱਚ ਕਾਫੀ ਗਰਜ ਸੁਣੀ ਜਾ ਰਹੀ ਹੈ। ਦੇਸ਼ ਦੀ ਪਾਰਲੀਮੈਂਟ ਅੰਦਰ ਸੱਤਾਧਾਰੀ ਧਿਰ ਅਤੇ ਵਿਰੋਧੀ ਧਿਰਾਂ ਦੇ ਮੈਂਬਰ ਕਈ ਮੁੱਦਿਆਂ ਤੇ ਆਹਮੋ ਸਾਹਮਣੇ ਵੀ ਹੁੰਦੇ ਹੋਏ ਨਜ਼ਰ ਆਏ ਨੇ। ਇਸ ਤੋਂ ਬਾਅਦ ਗੱਲ ਕਰੀਏ ਕੌਮਾਂਤਰੀ ਮਾਮਲਿਆਂ ਦੀ, ਤਾਂ ਇਜ਼ਰਾਈਲ ਵੱਲੋਂ ਗਾਜ਼ਾ ਪੱਟੀ ਸੰਬੰਧੀ ਕਈ ਤਰ੍ਹਾਂ ਦੀਆਂ ਕਾਰਵਾਈਆਂ ਪਿਛਲੇ ਸਮੇਂ ਦੌਰਾਨ ਹੁੰਦੀਆਂ ਰਹੀਆਂ ਨੇ। ਪਿਛਲੇ ਦਿਨਾਂ ਦੌਰਾਨ ਵੀ ਗਾਜ਼ਾ ਪੱਟੀ ਵਿੱਚ ਕਈ ਤਾਜ਼ਾ ਹਮਲੇ ਅਤੇ ਕਈ ਨਿਰਦੋਸ਼ ਲੋਕਾਂ ਦੇ ਮਾਰੇ ਜਾਣ ਦੀ ਗੱਲ ਸਾਹਮਣੇ ਆਈ, ਆਮ ਲੋਕਾਂ ਦੇ ਮਾਰੇ ਜਾਣ ਦੀ ਗੱਲ ਸਾਹਮਣੇ ਆਈ, ਜਿਸ ਨੂੰ ਕਿ ਆਮ ਤੌਰ 'ਤੇ ਜੰਗ ਦੀ ਭਾਸ਼ਾ ਵਿੱਚ ਕੋਲੈਟਰਲ ਡੈਮੇਜ ਕਹਿ ਦਿੱਤਾ ਜਾਂਦਾ ਹੈ ਕਿ ਜੰਗ ਜਦੋਂ ਵੀ ਹੁੰਦੀ ਹੈ ਤਾਂ ਨੁਕਸਾਨ ਹੁੰਦਾ, ਪਰ ਦੁੱਖ ਦੇ ਜੋ ਮੰਜ਼ਰ ਨਜ਼ਰ ਆਉਂਦੇ ਨੇ ਗਾਜ਼ਾ ਪੱਟੀ ਤੋਂ, ਜੋ ਛੋਟੇ-ਛੋਟੇ ਬੱਚੇ ਵਿਲਕਦੇ ਨਜ਼ਰ ਆਉਂਦੇ ਨੇ, ਕਈ ਥਾਈਂ ਛੋਟੇ-ਛੋਟੇ ਮਾਸੂਮ ਬੱਚਿਆਂ ਦੀ ਜਾਨ ਗਈ ਹੈ, ਇਹ ਦ੍ਰਿਸ਼ ਜਿਹੜੇ ਨੇ ਉਹਨਾਂ ਨੂੰ ਵੇਖ ਕੇ ਦੁਨੀਆ ਦਾ ਕੋਈ ਵੀ ਸ਼ਖਸ ਜਿਹੜਾ ਆ ਉਹ ਇਹੀ ਆਸ ਕਰੇਗਾ ਕਿ ਇਹ ਆਲਮ ਰੁਕਣਾ ਚਾਹੀਦਾ, ਜਲਦ ਤੋਂ ਜਲਦ ਰੁਕਣਾ ਚਾਹੀਦਾ। ਰੂਸ ਤੇ ਯੂਕਰੇਨ ਉੱਤੇ ਹਮਲੇ ਵੀ ਇਸੇ ਤਰ੍ਹਾਂ ਲੰਮਾ ਸਮਾਂ ਚੱਲਦੇ ਰਹੇ ਤੇ ਇਜ਼ਰਾਈਲ ਗਾਜ਼ਾ ਵਾਲੇ ਮਾਮਲੇ ਵਿੱਚ ਵੀ ਚੀਜ਼ ਆਪਾਂ ਲਗਾਤਾਰ ਵੇਖੀ। ਕਈ ਥਾਈਂ ਜੰਗਬੰਦੀ ਦੀ ਵੀ ਗੱਲ ਹੋਈ ਹੈ, ਜ਼ਿਕਰ ਹੁੰਦਾ ਰਿਹਾ, ਪਰ ਪੂਰਨ ਜੰਗਬੰਦੀ ਜਦ ਤੱਕ ਨਹੀਂ ਹੁੰਦੀ ਜਾਂ ਇਸ ਮਾਮਲੇ ਦਾ ਪੱਕਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਸ ਬੰਨੇ ਸਾਰੀ ਦੁਨੀਆ ਨੂੰ ਧਿਆਨ ਦੇਣ ਦੀ ਲੋੜ ਹੈ। ਤੇ ਏਸ਼ੀਆ ਖਿੱਤੇ ਦੇ ਦੋ ਹੋਰ ਦੇਸ਼ਾਂ ਦਰਮਿਆਨ ਵੀ ਤਣਾਅ ਬਣਦਾ ਨਜ਼ਰ ਆਇਆ, ਥਾਈਲੈਂਡ ਅਤੇ ਕੰਬੋਡੀਆ। ਇਹਨਾਂ ਦੇਸ਼ਾਂ ਦਰਮਿਆਨ ਵੀ ਜੰਗ ਦਾ ਆਲਮ ਬਣਿਆ। ਪਿਛਲੇ ਦਿਨੀਂ ਇੱਕ ਦੂਜੇ ਉੱਪਰ ਇਹਨਾਂ ਨੇ ਵੀ ਤੇਜ਼ ਤਰਾਰ ਹਮਲੇ ਕੀਤੇ, ਸਰਹੱਦ ਉੱਤੇ ਗੋਲੀਬਾਰੀ ਹੋਈ, ਡਰੋਨ ਵੀ ਛੱਡੇ ਗਏ ਇੱਕ ਦੂਜੇ ਉੱਪਰ, ਹੱਲੇ ਬੋਲੇ ਗਏ। ਤੇ ਇੱਥੇ ਵੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵਿੱਚ ਦਖਲਅੰਦਾਜ਼ੀ ਦੀ ਗੱਲ ਆਖੀ। ਉਹਨਾਂ ਨੇ ਦੋਹਾਂ ਦੇਸ਼ਾਂ ਦੇ ਯਾਨੀ ਕਿ ਕੰਬੋਡੀਆ ਅਤੇ ਥਾਈਲੈਂਡ ਦੇ ਪ੍ਰਮੁੱਖ ਨੇਤਾਵਾਂ ਨਾਲ ਗੱਲਬਾਤ ਕੀਤੀ ਹੈ ਅਤੇ ਜੰਗਬੰਦੀ ਸੰਬੰਧੀ ਦੋਹਾਂ ਨੂੰ ਪ੍ਰੇਰਿਤ ਕਰਨ ਦੀ ਗੱਲ ਆਖੀ ਹੈ। ਹੁਣ ਟਰੰਪ ਨੇ ਜਦੋਂ ਥਾਈਲੈਂਡ ਤੇ ਕੰਬੋਡੀਆ ਦਰਮਿਆਨ ਇੱਕ ਕਿਸਮ ਦੀ ਵਿਚੋਲਗੀ ਦਾ ਦਾਅਵਾ ਕੀਤਾ ਤੇ ਇੱਕ ਵਾਰ ਫਿਰ ਉਹਨਾਂ ਨੇ ਭਾਰਤ ਪਾਕਿਸਤਾਨ ਦਾ ਵੀ ਦਾਅਵਾ ਦੁਬਾਰਾ ਕੀਤਾ ਕਿ ਉੱਥੇ ਵੀ ਜਦੋਂ ਹਾਲਾਤ ਇਸੇ ਤਰ੍ਹਾਂ ਤਣਾਅ ਵਾਲੇ ਬਣੇ ਸੀ ਤਾਂ ਅਮਰੀਕਾ ਨੇ ਵਿੱਚ ਪੈ ਕੇ ਗੱਲਬਾਤ ਕੀਤੀ ਸੀ ਤੇ ਉਸ ਤਣਾਅ ਨੂੰ ਘਟਾਉਣ ਦੀ ਕਵਾਇਦ ਆਰੰਭੀ ਸੀ। ਹੁਣ ਟਰੰਪ ਨੇ ਉਸੇ ਚੀਜ਼ ਦਾ ਹਵਾਲਾ ਦੇ ਕੇ ਥਾਈਲੈਂਡ ਅਤੇ ਕੰਬੋਡੀਆ ਵਾਲੇ ਬੰਨੇ ਵੀ ਦੁਬਾਰਾ ਇਸੇ ਤਰ੍ਹਾਂ ਦੀ ਗੱਲ ਆਖੀ ਹੈ।
ਤੇ ਗੱਲ ਤੁਹਾਨੂੰ ਦੱਸੀਏ ਪੰਜਾਬ ਦੇ ਮੌਸਮ ਦੀ। ਗਰਮੀ ਦਾ ਆਲਮ ਇੱਕ ਵਾਰ ਫਿਰ ਬਣਦਾ ਹੋਇਆ ਵਿਖਾਈ ਦੇ ਰਿਹਾ। ਗਰਮੀ ਫਿਰ ਵਧੀ ਹੈ। ਪਿਛਲੇ ਕੁਝ ਦਿਨਾਂ ਦੌਰਾਨ ਤਾਪਮਾਨ ਵਿੱਚ ਵਾਧਾ ਵੇਖਿਆ ਗਿਆ ਤੇ ਜੋ ਤਾਪਮਾਨ ਵਿੱਚ ਵਾਧਾ ਵੇਖਿਆ ਗਿਆ, ਉਹਦੇ ਨਾਲ ਨਾਲ ਹੁਮਸ ਵੀ ਵੱਧਦਾ ਹੋਇਆ ਨਜ਼ਰ ਆਇਆ। ਜਿੰਨੀ ਦੇਰ ਮੀਂਹ ਪਏ ਜਾਂ ਬੱਦਲਵਾਈ ਹੋਈ, ਹਵਾਵਾਂ ਚੱਲੀਆਂ, ਉਨੀ ਦੇਰ ਫਰਕ ਰਿਹਾ। ਖਾਸ ਕਰ ਗੁਆਂਢੀ ਸੂਬਿਆਂ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਵਿੱਚ ਜਦੋਂ ਮੀਂਹ ਪਿਆ, ਕਈ ਥਾਈਂ ਉੱਥੇ ਭਾਰੀ ਮੀਂਹ ਵੀ ਪਿਆ, ਉਹਦੇ ਨਾਲ ਹਵਾ ਦਾ ਜੋ ਇੱਕ ਵਹਾਅ ਬਣਿਆ ਸੀ, ਉਸ ਨਾਲ ਪੰਜਾਬ ਤੇ ਮੈਦਾਨੀ ਖੇਤਰਾਂ ਵਿੱਚ ਕੁਝ ਰਾਹਤ ਨਜ਼ਰ ਆਈ ਸੀ। ਪਰ ਹੁਣ ਜਿਵੇਂ ਮੌਸਮ ਥੋੜ੍ਹਾ ਪੱਧਰਾ ਹੋਇਆ, ਧੁੱਪਾਂ ਨਿਕਲੀਆਂ, ਤਾਂ ਤਾਪਮਾਨ ਵਿੱਚ ਇੱਕ ਵਾਰ ਫਿਰ ਵਾਧਾ ਨਜ਼ਰ ਆਇਆ। ਇਸ ਨਾਲ ਕੀ ਹੋਇਆ ਕਿ ਹੁਮਸ ਜਮ੍ਹਾਂ ਗਰਮੀ ਦੋਵੇਂ ਮਿਲ ਕੇ ਇੱਕ ਵਾਰ ਫਿਰ ਤਾਪਮਾਨ ਵਿੱਚ ਵਾਧਾ ਕਰਦੇ ਨਜ਼ਰ ਆਏ। ਲੋਕਾਂ ਦੇ ਫਿਰ ਪਸੀਨੇ ਛੁੱਟਣੇ ਸ਼ੁਰੂ ਹੋ ਗਏ ਤੇ ਇੱਕ ਵਾਰ ਫਿਰ ਬਿਜਲੀ ਦੀ ਮੰਗ ਜਿਹੜੀ ਆ ਉਹ ਵੱਧਦੀ ਵਿਖਾਈ ਦਿੱਤੀ ਹੈ। ਇਸ ਤੋਂ ਪਹਿਲਾਂ ਜਦੋਂ ਕੁਝ ਦਿਨ ਲਗਾਤਾਰ ਮੀਂਹ ਪਿਆ ਤਾਂ ਬਿਜਲੀ ਦੀ ਮੰਗ ਹੇਠਾਂ ਆਈ ਸੀ। ਬਿਜਲੀ ਬੋਰਡ ਨੇ, ਪਾਵਰਕੌਮ ਨੇ ਸੁੱਖ ਦਾ ਸਾਹ ਲਿਆ ਸੀ, ਪਰ ਜਿੰਨੀ ਗਰਮੀ ਵੱਧਦੀ ਹੈ ਤਾਂ ਬਿਜਲੀ ਦੀ ਮੰਗ ਇੱਕ ਵਾਰ ਫਿਰ ਵਧਣੀ ਸ਼ੁਰੂ ਹੋਈ ਜਾਂ ਹੋ ਜਾਂਦੀ ਹੈ। ਹਰ ਵਰੇ ਇੱਦਾਂ ਹੀ ਹੁੰਦਾ। ਅਤੇ ਇੱਕ ਵਾਰ ਫਿਰ ਬਿਜਲੀ ਦੀ ਮੰਗ ਜਿਹੜੀ ਵਧੀ ਹੈ ਅਤੇ ਇਸ ਤਰੀਕੇ ਨਾਲ ਇਹ ਸਿੱਧਾ ਸਿੱਧਾ ਤਾਲੁਕ ਹੈ ਤਾਪਮਾਨ, ਮੌਸਮ ਅਤੇ ਬਿਜਲੀ ਦੀ ਮੰਗ ਦਾ। ਅਤੇ ਇੱਕ ਵਾਰ ਫਿਰ ਉਡੀਕ ਹੈ ਕਿ ਕੁਝ ਮੀਂਹ ਕਣੀ ਕੁਝ ਰਾਹਤ ਦਵਾਵੇਗੀ ਜਾਂ ਠੰਡੀ ਹਵਾ ਦਾ ਬੁੱਲਾ ਜਿਹੜਾ ਆਊਗਾ ਉਹ ਲੋਕਾਂ ਨੂੰ ਇਸ ਹੁਮਸ ਭਰਪੂਰ ਗਰਮੀ ਤੋਂ ਰਾਹਤ ਦਵਾਵੇਗਾ। ਸੋ ਇਹ ਪੰਜਾਬ ਅਤੇ ਮੈਦਾਨੀ ਇਲਾਕਿਆਂ ਦੇ ਮੌਸਮ ਦੀ ਤਾਜ਼ਾ ਸਥਿਤੀ ਇਸ ਵੇਲੇ ਇਹੀ ਬਿਆਨ ਕਰਦੀ ਹੈ। ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਕਈ ਦਿਨਾਂ ਵਿੱਚ ਤਾਂ ਸਹੀ ਸਾਬਤ ਹੋਈਆਂ, ਪਰ ਬਹੁਤ ਹੀ ਵਾਰ ਇੱਦਾਂ ਵੇਖਿਆ ਗਿਆ ਕਿ ਜਿਵੇਂ ਦੀ ਭਵਿੱਖਬਾਣੀ ਹੋਈ ਸੀ ਉਸ ਕਿਸਮ ਦੀ ਰਾਹਤ ਲੋਕਾਂ ਨੂੰ ਮਿਲ ਨਹੀਂ ਸਕੀ। ਸੋ ਹਾਲੇ ਵੀ ਨਜ਼ਰਾਂ ਅਤੇ ਆਸਾਂ ਇਹੀ ਨੇ ਕਿ ਮੌਸਮ ਵਿੱਚ ਕੁਝ ਠੰਡਕ ਆਵੇਗੀ, ਜਲਦ ਆਵੇਗੀ ਅਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇਗੀ। ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਦਾ, ਜਿਸ ਨੂੰ ਤੁਸੀਂ the Punjab talks channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ ਦੁਨੀਆ ਦੇ ਕੋਨੇ-ਕੋਨੇ ਤੋਂ। ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਖਾਸ ਤੌਰ ਤੇ ਧੰਨਵਾਦ ਉਹਨਾਂ ਦਰਸ਼ਕਾਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਵੀ ਕੀਤਾ, ਕਮੈਂਟਸ ਰਾਹੀਂ ਕਿਸੇ ਵੀ ਮਾਧਿਅਮ ਜ਼ਰੀਏ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚੀ ਦੀ ਕੀਤੀ। ਉਹਨਾਂ ਸਾਰੇ ਹੀ ਦਰਸ਼ਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਇਸੇ ਤਰ੍ਹਾਂ ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ, ਨਵੀਆਂ ਜਾਣਕਾਰੀਆਂ, ਤੁਹਾਡੇ ਨਾਲ ਜੁੜਦੇ ਵਿਸ਼ੇ ਲੈ ਕੇ ਇਸੇ ਤਰ੍ਹਾਂ ਇੱਕ ਵਾਰ ਫੇਰ ਹਾਜ਼ਰ ਹੋਵਾਂਗੇ। ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ ਇਸ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਜ਼ਰੂਰ ਕਰ ਲਵੋ, YouTube channel ਨੂੰ ਸਬਸਕ੍ਰਾਈਬ ਕਰ ਲਵੋ, instagram ਉੱਤੇ ਵੀ ਤੁਸੀਂ ਚੈਨਲ ਨਾਲ ਜੁੜ ਸਕਦੇ ਹੋ ਅਤੇ I P T V ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਸਕਰੀਨ ਉੱਤੇ ਇਸ ਚੈਨਲ ਦੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲਵਾਂਗੇ। ਬਹੁਤ ਬਹੁਤ ਧੰਨਵਾਦ ਅਤੇ ਵੇਖਦੇ ਰਹੋ THE PUNJAB TALKS.